ਜੀ ਇਦਾਂ ਹੀ ਕਿਸੇ ਵੇਲੇ ਦਿਹਾੜੀ ਮਿਲਦੀ, ਕਿਸੇ ਵੇਲੇ ਨਹੀਂ ਮਿਲਦੀ।
ਅੱਛਾ ਜੀ, ਮੁਸ਼ਕਲ ਕੀ ਆਉਂਦੀ ਹੈ ਜੀ ਤੁਹਾਨੂੰ?
ਹਾਂਜੀ, ਮੁਸ਼ਕਲ ਪਾਣੀ ਦੀ ਬਹੁਤ ਜ਼ਿਆਦਾ, ਲੈਟਰਿੰਗ ਬਾਥਰੂਮ ਦੀ ਬਹੁਤ ਜ਼ਿਆਦਾ।
ਅੱਛਾ ਜੀ,
ਤੇ ਦੋ ਮੇਰੀਆਂ ਬੇਟੀਆਂ ਵਾ, ਇੱਕ ਬੇਟੀ ਮੇਰੀ ਗੁਜ਼ਰ ਗਈ ਹੈ।
ਕੋਈ ਸਰਕਾਰੀ ਅਧਿਕਾਰੀ, ਕੋਈ ਪਿੰਡ ਦਾ ਸਰਪੰਚ ਤੁਹਾਡੇ ਕੋਲ ਪਹੁੰਚਿਆ?
ਨਹੀਂ ਵੀਰੇ, ਕੋਈ ਨਹੀਂ ਇੱਥੇ ਪਹੁੰਚਦਾ।
ਵੋਟਾਂ ਲੈਣ ਤਾਂ ਸਾਰੇ ਆਉਂਦੇ ਹੋਣਗੇ, ਤੇ ਤੁਸੀਂ ਉਹਨਾਂ ਨੂੰ ਸਵਾਲ ਨਹੀਂ ਪੁੱਛਦੇ ਹੁੰਦੇ?
ਵੋਟਾਂ ਤੇ ਲੈਣ ਆਉਂਦੇ ਵੀਰੇ, ਉਹ ਤੇ ਜਿਹੜੇ ਮਰੇ ਉਹਨਾਂ ਨੂੰ ਵੀਰੇ ਆਖੀਦਾ, ਉਹ ਪਰ ਆਖ ਦਿੰਦੇ ਆਊਗੀ ਆਊਗੀ, ਨਹੀਂ ਸਾਨੂੰ ਦਿੰਦੇ ਨਹੀਂ ਕੁਛ।
ਅੱਛਾ ਜੀ, ਕਣਕ ਮਿਲਦੀ ਜੇ ਕਿ ਨਹੀਂ?
ਨਹੀਂ ਵੀਰੇ, ਕਣਕ ਥੋੜ੍ਹੀ ਮਿਲਦੀ ਸਾਨੂੰ, ਬੇਟੀਆਂ ਦੀ ਨਹੀਂ ਮਿਲਦੀ।
ਭੈਣ ਜੀ, ਬੱਚੇ ਸਕੂਲ ਜਾਂਦੇ ਨੇ?
ਹਾਂਜੀ ਵੀਰ ਜੀ, ਜਾਂਦੇ।
ਕਿੱਥੋਂ ਖਰਚਾ, ਘਰ ਦਾ ਗੁਜ਼ਾਰਾ, ਅ, ਬੱਚਿਆਂ ਦਾ ਖਰਚਾ ਫਿਰ ਕਿਵੇਂ ਮੈਨੇਜ ਹੁੰਦਾ ਜੀ ਸਾਰਾ?
ਇਹ ਸਰਕਾਰੀ ਵੀਰ ਜੀ।
ਅੱਛਾ ਜੀ,
ਹਾਂਜੀ।
ਇੱਕ ਕਮਰੇ ਦੇ ਵਿੱਚ ਤੁਸੀਂ ਰਹਿੰਦੇ ਹੋ ਸਰ?
ਹਾਂਜੀ, ਸਾਰੇ ਇੱਕੇ ਜੀ।
ਕਿੰਨੇ ਮੈਂਬਰ ਨੇ ਘਰ ਦੇ?
ਸਹੁਰਾ ਵੀ ਆ ਤੇ ਬੱਚੇ ਵੀ ਆ, ਆਪ ਵੀ ਆ, ਰਿਸ਼ਤੇਦਾਰ ਵੀ ਜਿਹੜੇ ਆਉਂਦੇ ਉਹ ਵੀ ਵਿੱਚ ਹੀ।
ਅੱਛਾ ਜੀ, ਤੇ ਦਰਵਾਜ਼ਾ ਕਿਉਂ ਨਹੀਂ ਲੱਗ ਸਕਿਆ ਜੀ ਹੁਣ ਤੱਕ?
ਹਾਂਜੀ। ਤੇ ਇਹ ਵੀਰੇ ਗਰੀਬੀ ਦਾ ਕਰਕੇ ਨਹੀਂ ਲੱਗ ਸਕਿਆ। ਮੇਰੇ ਘਰ ਵਾਲੇ ਦੇ ਨਾਲ ਬਹੁਤ ਸੁੱਜਦੇ, ਉਹ ਦਵਾਈ ਖਾ ਕੇ ਵਿਚਾਰਾ ਕੰਮ ਤੇ ਜਾਂਦਾ।
ਅੱਛਾ ਜੀ। ਸਤਿ ਸ਼੍ਰੀ ਅਕਾਲ ਦੋਸਤੋ, Punjab Aab Tak ਤੁਸੀਂ ਦੇਖ ਰਹੇ ਹੋ। ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਸਰਕਾਰਾਂ ਵੱਡੇ ਵੱਡੇ ਜਦ ਵਾਅਦੇ ਕਰਦੀਆਂ ਨੇ ਜਨਤਾ ਦੇ ਨਾਲ, ਜਿਹੜੀ ਹੈ ਜੇ ਗੱਲ ਕੀਤੀ ਜਾਵੇ ਸਰਕਾਰਾਂ ਦੀ ਕਿਸਮਤ ਤਾਂ ਬਲ- ਬਦਲਦੀ ਹੈ, ਕਦੀ ਕੋਈ ਮੁੱਖ ਮੰਤਰੀ ਬਣਦਾ, ਕਦੀ ਕੋਈ ਬਣਦਾ, ਪਰ ਨਹੀਂ ਬਦਲਦੀ ਕਿਸਮਤ ਗਰੀਬਾਂ ਦੀ। ਜੀ ਹਾਂ, ਅਸੀਂ ਇਸ ਵੇਲੇ ਪਿੰਡ ਪਲਾਸੌਰ ਦੇ ਵਿੱਚ ਮੌਜੂਦ ਹਾਂ ਤੇ ਤਸਵੀਰਾਂ ਬਿਆਨ ਕਰ ਰਹੀਆਂ ਨੇ ਜਿਸ ਘਰ ਦੇ ਵਿੱਚ ਇਸ ਵੇਲੇ ਮੌਜੂਦ ਹਾਂ। ਸਰਕਾਰੀ ਸਹੂਲਤਾਂ ਜਿੱਥੇ ਨਹੀਂ ਪਹੁੰਚਦੀਆਂ ਉੱਥੇ ਪਹੁੰਚਦੇ ਹਾਂ ਦੋਸਤੋ, ਤੇ ਤੁਹਾਡੇ ਤੱਕ ਅ, ਜਿਹੜੀ ਸਟੇਜਾਂ ਤੋਂ ਕੁਝ ਵਿਖਾਇਆ ਜਾਂਦਾ ਹੈ ਸਮੇਂ ਦੀਆਂ ਸਰਕਾਰਾਂ ਵੱਲੋਂ, ਉਹ ਗੱਲਾਂ ਹੋਰ ਜੇ, ਤੇ ਗਰਾਊਂਡ ਜ਼ੀਰੋ ਤੇ ਜਿਹੜੀ ਗੱਲ ਹੈ ਉਹ ਕੁਝ ਹੋਰ ਹੈ। ਉਹ ਤੁਸੀਂ ਵੇਖ ਸਕਦੇ ਹੋ, ਮੈਂ ਜਿਸ ਘਰ ਦੇ ਵਿੱਚ ਮੌਜੂਦ ਹਾਂ, ਦਰਵਾਜ਼ਾ ਨਹੀਂ ਹੈ, ਪਾਣੀ ਨਹੀਂ ਹੈ, ਕੋਈ ਲੈਟਰਿੰਗ ਤੇ ਕੋਈ ਬਾਥਰੂਮ ਦਾ ਇੱਥੇ ਪ੍ਰਬੰਧ ਨਹੀਂ ਹੈ। ਆਹ ਹਾਲਾਤ ਨੇ ਗਰੀਬਾਂ ਦੇ। ਮੈਂ ਇਸ ਵੇਲੇ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਪਲਾਸੌਰ ਦੇ ਵਿੱਚ ਮੌਜੂਦ ਹਾਂ। ਅ, ਦੋ ਧੀਆਂ ਦੇ ਮਾਤਾ ਪਿਤਾ ਜਿਹੜੇ ਘਰ ਤੋਂ ਗਰੀਬ ਨੇ ਅਤੇ ਇਹਨਾਂ ਧੀਆਂ ਦਾ ਜਿਹੜਾ ਅ, ਪਿਤਾ ਹੈ ਉਹ ਵੀ ਦਵਾਈ ਖਾ ਕੇ ਜਿਹੜਾ ਉਹ ਕੰਮ ਤੇ ਗਿਆ ਤੇ ਉਹ ਵੀ ਨਹੀਂ ਪਤਾ ਵੀ ਉੱਥੇ ਕੰਮ ਹੋਣਾ ਆ ਜਾਂ ਨਹੀਂ ਹੋਣਾ, ਫਿਰ ਵਾਪਸ ਨਹੀਂ ਆ ਜਾਣਾ। ਆਹ ਹਾਲਾਤ ਨੇ ਗਰਾਊਂਡ ਜ਼ੀਰੋ ਤੇ ਲੋਕਾਂ ਦੇ ਘਰਾਂ ਦੇ, ਤੇ ਸਰਕਾਰ ਕਹਿੰਦੀ ਹੈ ਕਿ ਅਸੀਂ ਵਿਕਾਸ ਬੜਾ ਕੀਤਾ। ਭੈਣ ਮੇਰੇ ਨਾਲ ਮੌਜੂਦ ਹੈ। ਭੈਣੇ, ਤੁਹਾਡਾ ਨਾਮ ਕੀ ਹੈ, ਕਿਹੜਾ ਪਿੰਡ ਹੈ, ਕੀ ਗੱਲਬਾਤ, ਘਰ ਦਾ ਗੁਜ਼ਾਰਾ ਕਿਵੇਂ ਹੁੰਦਾ ਤੁਹਾਡੇ ਦਾ?
ਸਰਬਜੀਤ ਵੀਰ ਜੀ। ਵੀਰ ਜੀ ਇਦਾਂ ਹੀ ਕਿਸੇ ਵੇਲੇ ਦਿਹਾੜੀ ਮਿਲਦੀ, ਕਿਸੇ ਵੇਲੇ ਨਹੀਂ ਮਿਲਦੀ।
ਅੱਛਾ ਜੀ, ਮੁਸ਼ਕਲ ਕੀ ਆਉਂਦੀ ਹੈ ਜੀ ਤੁਹਾਨੂੰ?
ਹਾਂਜੀ, ਮੁਸ਼ਕਲ ਪਾਣੀ ਦੀ ਬਹੁਤ ਜ਼ਿਆਦਾ, ਲੈਟਰਿੰਗ ਬਾਥਰੂਮ ਦੀ ਬਹੁਤ ਜ਼ਿਆਦਾ।
ਅੱਛਾ ਜੀ,
ਤੇ ਦੋ ਮੇਰੀਆਂ ਬੇਟੀਆਂ ਵਾ, ਇੱਕ ਬੇਟੀ ਮੇਰੀ ਗੁਜ਼ਰ ਗਈ ਹੈ।
ਕਿਸੇ ਨੇ ਬਾਂਹ ਫੜੀ ਹੈ ਤੁਹਾਡੀ, ਰਿਸ਼ਤੇਦਾਰ ਨੇ ਕੋਈ ਆਇਆ ਹੋਵੇ ਤੁਹਾਡੇ ਕੋਲ?
ਨਹੀਂ ਨਹੀਂ ਵੀਰੇ, ਨਹੀਂ।
ਹਾਂਜੀ, ਕੋਈ ਸਰਕਾਰੀ ਅਧਿਕਾਰੀ, ਕੋਈ ਪਿੰਡ ਦਾ ਸਰਪੰਚ ਤੁਹਾਡੇ ਕੋਲ ਪਹੁੰਚਿਆ?
ਨਹੀਂ ਵੀਰੇ, ਕੋਈ ਨਹੀਂ ਇੱਥੇ ਪਹੁੰਚਦਾ।
ਵੋਟਾਂ ਲੈਣ ਤਾਂ ਸਾਰੇ ਆਉਂਦੇ ਹੋਣਗੇ, ਤੇ ਤੁਸੀਂ ਉਹਨਾਂ ਨੂੰ ਸਵਾਲ ਨਹੀਂ ਪੁੱਛਦੇ ਹੁੰਦੇ?
ਵੋਟਾਂ ਤੇ ਲੈਣ ਆਉਂਦੇ ਵੀਰੇ, ਉਹ ਤੇ ਜਿਹੜੇ ਮਰੇ ਉਹਨਾਂ ਨੂੰ ਵੀਰੇ ਆਖੀਦਾ, ਉਹ ਪਰ ਆਖ ਦਿੰਦੇ ਆਊਗੀ ਆਊਗੀ, ਨਹੀਂ ਸਾਨੂੰ ਦਿੰਦੇ ਨਹੀਂ ਕੁਛ।
ਅੱਛਾ ਜੀ, ਕਣਕ ਮਿਲਦੀ ਜੇ ਕਿ ਨਹੀਂ?
ਨਹੀਂ ਵੀਰੇ, ਕਣਕ ਥੋੜ੍ਹੀ ਮਿਲਦੀ ਸਾਨੂੰ, ਬੇਟੀਆਂ ਦੀ ਨਹੀਂ ਮਿਲਦੀ।
ਅੱਛਾ ਜੀ, ਤਾਂ ਇੱਕ ਕਮਰੇ ਦੇ ਵਿੱਚ ਤੁਸੀਂ ਰਹਿੰਦੇ ਹੋ ਸਾਰੇ?
ਹਾਂਜੀ, ਸਾਰੇ ਇੱਕੇ ਜੀ।
ਕਿੰਨੇ ਮੈਂਬਰ ਨੇ ਘਰ ਦੇ?
ਸਹੁਰਾ ਵੀ ਆ ਤੇ ਬੱਚੇ ਵੀ, ਆਪ ਵੀ ਆ, ਰਿਸ਼ਤੇਦਾਰ ਵੀ ਜਿਹੜੇ ਆਉਂਦੇ ਉਹ ਵੀ ਵਿੱਚ ਹੀ।
ਅੱਛਾ ਜੀ।
ਹਾਂਜੀ।
ਤੇ ਦਰਵਾਜ਼ਾ ਕਿਉਂ ਨਹੀਂ ਲੱਗ ਸਕਿਆ ਜੀ ਹੁਣ ਤੱਕ?
ਤੇ ਇਹ ਵੀਰੇ ਗਰੀਬੀ ਦਾ ਕਰਕੇ ਨਹੀਂ ਲੱਗ ਸਕਿਆ। ਮੇਰੇ ਘਰ ਵਾਲੇ ਦੇ ਨਾਲ ਬਹੁਤ ਸੁੱਜਦੇ, ਉਹ ਦਵਾਈ ਖਾ ਕੇ ਵਿਚਾਰਾ ਕੰਮ ਤੇ ਜਾਂਦਾ।
ਅੱਛਾ ਜੀ। ਅੱਛਾ ਜੀ।
ਹਾਂਜੀ।
ਕੀ ਹੈਲਪ ਹੋਣੀ ਚਾਹੀਦੀ ਹੈ ਤੁਹਾਡੀ, ਕੀ ਮਦਦ ਹੋਣੀ ਚਾਹੀਦੀ ਹੈ?
ਵੀਰੇ ਮੈਂ ਇਹੋ ਆਨੇ ਵੀ ਮੇਰਾ ਪਾਣੀ ਲੱਗ ਜੇ, ਲੈਟਰਿੰਗ ਬਾਥਰੂਮ ਦੀ ਬਹੁਤ ਤੰਗੀ ਆ, ਉਹ ਬਣ ਜੇ।
ਇੱਧਰ ਤੱਕ ਠੀਕ ਹੈ।
ਹਾਂਜੀ, ਪਾਣੀ ਵੀ ਕਿਸੇ ਵੇਲੇ ਕੋਈ ਨਹੀਂ ਲੈਣ ਦਿੰਦਾ ਵੀਰੇ।
ਜੀ, ਅੱਛਾ ਜੀ, ਪਾਣੀ ਵੀ ਨਹੀਂ ਕੋਈ ਭਰਨ ਦਿੰਦਾ?
ਹਾਂਜੀ। ਨਹੀਂ ਵੀਰ ਜੀ, ਇਹੋ ਹੀ ਆ, ਮੈਂ ਆਨੇ ਵੀ ਪਾਣੀ ਮੇਰਾ ਲੱਗ ਜੇ।
ਅੱਛਾ ਜੀ।
ਹਾਂਜੀ, ਤੇ ਇੱਕ ਕਮਰਾ ਬਹੁਤ ਚੋਂਦਾ, ਜਦੋਂ ਮੀਂਹ ਆਉਂਦਾ ਸਾਰੇ ਕੱਪੜੇ ਭਿੱਜ ਜਾਂਦੇ ਆ।
ਠੀਕ ਹੈ।
ਹਾਂਜੀ।
ਸੋ ਮੇਰੇ ਨਾਲ ਇੱਥੋਂ ਉਹਨਾਂ ਦੇ ਘਰ ਦੇ ਕੋਲ ਜਿਹੜੇ ਗੁਆਂਢ ਦੇ ਵਿੱਚ ਕੁਝ ਉਹਨਾਂ ਦੇ ਪਿੰਡ ਦੇ ਵਾਸੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਭਾਈ, ਤੁਹਾਡਾ ਕੀ ਨਾਮ ਹੈ ਜੀ?
ਸਰਜੀਤ ਸਿੰਘ ਸਰ।
ਕੀ ਹਾਲਾਤ ਹੈ ਪਰਿਵਾਰ ਦੀ? ਉਹ ਤਾਂ ਅੱਧਿਓਂ ਜ਼ਿਆਦਾ ਤਾਂ ਦੇਖ ਹੀ ਰਹੀ ਹੈ।
ਉਹਦੇ ਸਿਰ ਤੋਂ ਹੀ ਤੁਹਾਨੂੰ ਤੁਹਾਨੂੰ ਦਿਖਣ ਡਿਆ ਉਹਦੇ ਉਹਦੇ ਤੁਹਾਨੂੰ ਦਿਖਣ ਡਿਆ।
ਜੀ ਜੀ ਜੀ। ਕਿਵੇਂ ਦੀ ਹੈਲਪ ਜਿਹੜੀ ਇਹਨਾਂ ਦੀ ਹੋਣੀ ਚਾਹੀਦੀ?
ਹੈਲਪ ਸਰ, ਲੈਟਰਿੰਗ ਬਾਥਰੂਮ, ਮਤਲਬ ਜਿੱਦਾਂ ਵੀ ਕੋਈ ਹੈਲਪ ਹੋਣੀ ਚਾਹੀਦੀ ਹੈ।
ਹਾਂਜੀ ਜੀ। ਸਮੇਂ-ਸਮੇਂ ਦੀਆਂ ਜਿਹੜੀਆਂ ਸਰਕਾਰਾਂ ਆਉਂਦੀਆਂ ਨੇ ਤੁਹਾਡੇ ਕੋਲ ਇੱਧਰ ਵੋਟ ਮੰਗਣ ਆਉਂਦੇ, ਤੁਸੀਂ ਫਿਰ ਪੁੱਛਦੇ ਨਹੀਂ ਹੁੰਦੇ ਉਹਨਾਂ ਨੂੰ?
ਹਾਂਜੀ ਹਾਂਜੀ, ਵੋਟ ਮੰਗਣੀ ਪੁੱਛਣਾ ਮਹਾਰਾਜ ਕੀ ਆ, ਵੋਟ ਲੈ ਕੇ ਤੇ ਜਦੋਂ ਆਉਂਦੇ ਆ, ਵੋਟਾਂ ਦਾ ਟਾਈਮ ਹੁੰਦਾ, ਉਦੋਂ ਵੋਟਾਂ ਲੈ ਕੇ ਤੇ ਗਾਂਹ ਜਾਂਦੇ ਆ।
ਜੀ। ਅੱਛਾ ਜੀ।
ਬਸ।
ਬਾਅਦ ਵਿੱਚ ਕੋਈ ਪੰਜ ਸਾਲ?
ਪੁੱਛ ਕੋ ਨਾ ਮੁੜ ਕੇ ਕਿੰਨੇ ਪੁੱਛਣਾ?
ਅੱਛਾ ਜੀ।
ਉਹੀ ਪੁੱਛਦੇ ਜਦੋਂ ਇੱਕ ਵਾਰੀ ਵੋਟਾਂ ਹੁੰਦੀਆਂ, ਉਹੀ ਪੁੱਛਦੇ, ਮੁੜ ਕੇ ਕਿੰਨੇ ਪੁੱਛਣਾ?
ਹਾਂਜੀ
ਜਾਂ ਦੋ ਚਾਰ ਦਿਨ ਪਹਿਲਾਂ ਪੁੱਛਦੇ।
ਜੀ।
ਬਸ। ਬਾਕੀ ਇਹ ਆ ਵੀ ਚਲੋ ਅਸੀਂ ਗੁਆਂਢੀ ਇਹਨਾਂ ਦੇ, ਹੈਲਪ ਹੋਣੀ ਚਾਹੀਦੀ, ਬਹੁਤ ਮੰਦਾ ਹਾਲ ਇਹਨਾਂ ਦਾ ਵਿਚਾਰਿਆਂ ਦਾ।
ਹਾਂਜੀ, ਠੀਕ ਹੈ ਜੀ। ਭੈਣ ਜੀ, ਬੱਚੇ ਸਕੂਲ ਜਾਂਦੇ ਨੇ?
ਹਾਂਜੀ ਵੀਰ ਜੀ, ਜਾਂਦੇ।
ਕਿੱਥੋਂ ਖਰਚਾ, ਘਰ ਦਾ ਗੁਜ਼ਾਰਾ, ਅ, ਬੱਚਿਆਂ ਦਾ ਖਰਚਾ ਫਿਰ ਕਿਵੇਂ ਮੈਨੇਜ ਹੁੰਦਾ ਜੀ ਸਾਰਾ?
ਇਹ ਸਰਕਾਰੀ ਵੀਰ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਹਾਂਜੀ, ਉੱਥੇ ਜਾਂਦੀਆਂ ਦੋਵੇਂ ਗੁੱਡੀਆਂ ਤੇ ਪੰਜ ਮੇਰੇ ਨਨਾਣਾ ਤੇ ਘਰ ਵਾਲਾ ਮੇਰਾ ਕੱਲਾ ਕੱਲਾ ਹੀ ਆ ਵੀਰੇ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਸੋ ਅ, ਦੋਸਤੋ, ਮਦਦ ਦੀ ਗੁਹਾਰ ਜਿਹੜੀ ਹੈ ਉਹ ਭੈਣ ਦੇ ਵੱਲੋਂ ਲਗਾਈ ਗਈ ਹੈ ਕਿ ਜੇਕਰ ਸਿਰ ਦੇ ਉੱਪਰ ਛੱਤ ਅਤੇ ਇੱਥੇ ਕੋਈ ਅ, ਬਾਥਰੂਮ ਲੈਟਰਿੰਗ ਦਾ ਜੇ ਪ੍ਰਬੰਧ ਹੋ ਜੇ ਤਾਂ ਅਸੀਂ ਧੰਨਵਾਦੀ ਹੋਵਾਂਗੇ। ਜਿੰਨੇ ਵੀ ਜਿੰਨੇ ਵੀ ਸੱਜਣ ਜਿਹੜੇ ਸੋਸ਼ਲ ਮੀਡੀਆ ਦੇ ਰਾਹੀਂ ਜੁੜੇ ਆ, ਜੇ ਤੁਸੀਂ ਕੋਈ ਫਾਈਨੈਂਸ਼ੀਅਲੀ ਮਦਦ ਨਹੀਂ ਕਰ ਸਕਦੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਕਿ ਦਾਨੀ ਸੱਜਣ ਦੇ ਤੱਕ ਇਹ ਵੀਡੀਓ ਪਹੁੰਚੇ ਅਤੇ ਇਸ ਗਰੀਬ ਪਰਿਵਾਰ ਦੀ ਜਿਹੜੀ ਹੈ ਉਹ ਮਦਦ ਹੋ ਸਕੇ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਪਹੁੰਚਾਉਂਦੇ ਰਵਾਂਗੇ ਤੁਹਾਡੇ ਤੱਕ। ਕੈਮਰਾਮੈਨ ਸੁੱਖ ਦੇ ਨਾਲ ਮੈਂ ਦਲਜੀਤ ਸਿੰਘ, punjab aab tak, ਤਰਨਤਾਰਨ।